ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ Sikh Ardas ਦੀ ਗਹਿਰਾਈ ਵਿੱਚ ਉਤਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਹਾਂਜੀ।
ਸਾਡੇ ਕੋਲ ਡਾਕਟਰ ਓਂਕਾਰ ਸਿੰਘ ਦੀ ਕਿਤਾਬ ਖਾਲਸਾ ਜੀ ਕੀ ਅਰਦਾਸ ਦੇ ਕੁਝ ਖਾਸ ਨੁਕਤੇ ਨੇ, ਜਿਨ੍ਹਾਂ ਤੇ ਆਪਾਂ ਅੱਜ ਗੱਲ ਕਰਾਂਗੇ।
ਬਿਲਕੁਲ।
ਮਕਸਦ ਸਿਰਫ ਸ਼ਬਦੀ ਅਰਥ ਨਹੀਂ ਹੈ ਨਾ, ਅਸੀਂ ਚਾਹੁੰਦੇ ਹਾਂ ਕਿ ਇਸ ਵਿਚਲਾ ਇਤਿਹਾਸ, ਫਲਸਫਾ, ਉਹ ਰੂਹ, ਉਹ ਸਮਝੀਏ ਕਿ ਇਹ ਇੰਨੀ ਜ਼ਰੂਰੀ ਕਿਉਂ ਹੈ ਸਿੱਖ ਚੇਤਨਾ ਲਈ।
ਹਾਂਜੀ, ਸਹੀ ਗੱਲ ਹੈ।
ਤਾਂ ਚਲੋ ਫਿਰ ਸ਼ੁਰੂ ਕਰੀਏ।
ਬਿਲਕੁਲ। ਦੇਖੋ ਜੀ, Sikh Ardas ਦੀ ਨਾ ਖਾਸੀਅਤ ਹੀ ਇਹ ਹੈ ਕਿ ਇਹ ਸਿਰਫ ਕੋਈ ਮੰਗ ਨਹੀਂ ਹੈਗੀ। ਇਹ ਤਾਂ ਇਤਿਹਾਸ ਦਾ ਵਹਾਅ ਹੈ ਪੂਰਾ। ਕੌਮ ਦੀਆਂ ਯਾਦਾਂ ਨੇ, ਸਿਧਾਂਤ ਨੇ, ਤੇ ਫਿਰ ਆਉਂਦੀ ਹੈ ਨਿੱਜੀ ਤੇ ਸਾਰਿਆਂ ਦੀ ਅਰਜ਼ੂਈ।
ਹਾਂਜੀ।
ਜਿਵੇਂ ਡਾਕਟਰ ਬਲਕਾਰ ਸਿੰਘ ਨੇ ਵੀ ਕਿਹਾ ਹੈ, ਇਹ ਇੱਕ ਜਿਉਂਦਾ ਜਾਗਦਾ ਸੁਮੇਲ ਹੈ ਇਤਿਹਾਸ ਤੇ ਸੋਚ ਦਾ। ਇਹੀ ਗੱਲ ਇਹਨੂੰ ਬਾਕੀ ਪ੍ਰਾਰਥਨਾਵਾਂ ਤੋਂ ਵੱਖ ਕਰਦੀ ਹੈ ਮਤਲਬ।
ਅੱਛਾ।
ਤਾਂ ਸਭ ਤੋਂ ਪਹਿਲਾਂ ਅਰਦਾਸ ਸ਼ਬਦ ਨੂੰ ਹੀ ਦੇਖ ਲਈਏ। ਭਾਈ ਕਾਨ ਸਿੰਘ ਨਾਭਾ ਜੀ ਕੀ ਦੱਸਦੇ ਨੇ ਇਸ ਬਾਰੇ? ਆਨ ਕੋਸ਼ ਵਿੱਚ ਉਹ ਦੱਸਦੇ ਨੇ ਕਿ ਇਹਦੇ ਮੂਲ ਦੋ ਨੇ, ਇੱਕ ਸੰਸਕ੍ਰਿਤ ਚੋਂ ਅਰਧ ਯਾਨੀ ਮੰਗਣਾ ਤੇ ਆਸ ਯਾਨੀ ਮੁਰਾਦ।
ਠੀਕ।
ਤੇ ਦੂਜਾ ਫਾਰਸੀ ਤੋਂ ਵੀ ਲੈਂਦੇ ਨੇ, ਅਰਜ਼ ਦਾਸ਼ਤ, ਮਤਲਬ ਬੇਨਤੀ ਪੇਸ਼ ਕਰਨੀ। ਪਰ ਇਹ ਤਾਂ ਸ਼ਬਦ ਦੀ ਗੱਲ ਹੋਈ।
ਹਾਂ, ਸ਼ਾਬਦਿਕ ਅਰਥ। ਪਰ ਇਸ ਦਾ ਭਾਵ?
ਆਹਾ, ਭਾਵ ਤਾਂ ਜੀ ਬਹੁਤ ਡੂੰਘਾ ਹੈ। ਇਹ ਇੱਕ ਰੂਹਾਨੀ ਸਫ਼ਰ ਹੈ। ਸਰੋਤ ਕਹਿੰਦਾ ਹੈ ਕਿ ਘੱਟੋ ਘੱਟ ਚਾਰ ਪੱਧਰ ਨੇ ਜਿੱਥੇ ਬੰਦਾ ਜੁੜਦਾ ਹੈ ਆਪਣੇ ਆਪ ਨਾਲ, ਸੰਗਤ ਨਾਲ, ਗੁਰੂ ਨਾਲ ਤੇ ਫਿਰ ਰੱਬ ਨਾਲ। ਸਿਰਫ ਮੰਗਣਾ ਨਹੀਂ, ਇਹ ਤਾਂ ਸਮਰਪਣ ਹੈ, ਸ਼ੁਕਰਾਨਾ ਹੈ, ਦਿਲ ਦੀ ਗੱਲ ਗੁਰੂ ਤੱਕ ਪਹੁੰਚਾਣੀ। Gurbani ਵੀ ਕਹਿੰਦੀ ਹੈ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ।
ਤੇ ਸਿੱਖ ਰਹਿਤ ਮਰਿਆਦਾ ਵਿੱਚ ਵੀ ਇਹਦਾ ਬਹੁਤ ਅਹਿਮ ਸਥਾਨ ਹੈ। ਹਰ ਰੋਜ਼ ਸਵੇਰੇ ਸ਼ਾਮ।
ਹਾਂਜੀ, ਨਿਤਨੇਮ ਤੋਂ ਬਾਅਦ।
ਹਾਂ, ਤੇ ਹਰ ਕੰਮ ਸ਼ੁਰੂ ਕਰਨ ਲੱਗੇ, ਖਤਮ ਕਰਨ ਲੱਗੇ, ਖੁਸ਼ੀ ਹੋਵੇ, ਗਮੀ ਹੋਵੇ, ਹਰ ਮੌਕੇ ਤੇ।
ਬਿਲਕੁਲ, ਜੀਵਨ ਦਾ ਹਿੱਸਾ ਹੈ।
ਚਲੋ ਹੁਣ ਆਂਦੇ ਆ ਅਰਦਾਸ ਦੇ ਸ਼ੁਰੂ ਤੇ, ਬਿਲਕੁਲ ਪਹਿਲੇ ਸ਼ਬਦ।
ਹਾਂਜੀ, ਇੱਕ ਓੰਕਾਰ, ਇੱਥੋਂ ਸ਼ੁਰੂ ਹੁੰਦਾ ਸਭ ਕੁਝ। ਸਿੱਖੀ ਦਾ ਮੂਲ ਮੰਤਰ, ਸਾਰੀ ਵਿਚਾਰਧਾਰਾ ਦਾ ਕੇਂਦਰ ਵੀ ਕਹਿ ਸਕਦੇ ਹਾਂ, ਰੱਬ ਇੱਕ ਹੈ। ਤੇ ਜਿਵੇਂ ਸਰੋਤ ਦੱਸਦਾ ਹੈ, ਇਹ ਗੁਰੂ ਨਾਨਕ ਸਾਹਿਬ ਦਾ ਕਮਾਲ ਦਾ ਚਿੰਨ੍ਹ ਹੈ। ਗਣਿਤ ਦਾ ਅੰਕ ਇੱਕ ਵਰਤਣਾ, ਇਹ ਬਹੁਤ ਵੱਡੀ ਗੱਲ ਹੈ।
ਕਿਉਂ ਜੀ?
ਕਿਉਂਕਿ ਅੰਕ ਦਾ ਮਤਲਬ ਬਦਲਦਾ ਨਹੀਂ ਨਾ, ਪੱਕਾ ਜ਼ੋਰ ਹੈ ਕਿ ਰੱਬ ਇੱਕ ਹੈ, ਕੋਈ ਸ਼ੱਕ ਨਹੀਂ।
ਅੱਛਾ।
ਫਿਰ ਆਉਂਦਾ ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਦੇਣ ਹੈ ਨਾ।
ਹਾਂਜੀ।
ਦਸਮ ਪਾਤਸ਼ਾਹ ਦੀ ਬਖਸ਼ਿਸ਼, ਹੁਕਮਨਾਮਿਆਂ 'ਚ ਵੀ ਮਿਲਦਾ ਹੈ। ਇਹਦਾ ਮਤਲਬ ਸਿੱਧਾ ਹੈ, ਜਿੱਤ ਤਾਂ ਵਾਹਿਗੁਰੂ ਦੀ ਆਉਣੀ ਹੈ ਅਖੀਰ 'ਚ।
ਇਹ ਸਿਰਫ ਨਮਸਕਾਰ ਨਹੀਂ ਹੈ ਫਿਰ?
ਨਹੀਂ ਜੀ, ਇਹ ਤਾਂ ਚੜ੍ਹਦੀ ਕਲਾ ਦਾ ਐਲਾਨ ਹੈ, ਹੌਸਲਾ ਦੇਣ ਵਾਲਾ, ਨਿਰਾਸ਼ਾ 'ਚੋਂ ਕੱਢਣ ਵਾਲਾ। ਉਹ ਭਗਤਮਾਲਾ ਦਾ ਵੀ ਹਵਾਲਾ ਹੈ ਕਿ ਫਤਿਹ ਬੁਲਾਓ ਤਾਂ ਗੁਰੂ ਦੀ ਨਜ਼ਰ ਹੁੰਦੀ ਹੈ।
ਤੇ ਇਹ ਸਤਿ ਸ੍ਰੀ ਅਕਾਲ ਤੋਂ ਵੱਖਰਾ ਹੈ।
ਹਾਂ, ਉਹ ਜੰਗੀ ਜੈਕਾਰਾ ਹੈ। ਇਹ ਗੁਰੂ ਦਾ ਦਿੱਤਾ ਬੋਲਾ ਹੈ ਫਤਿਹ ਦਾ।
ਅੱਗੇ ਹੈ ਸ਼੍ਰੀ ਭਗੌਤੀ ਜੀ ਸਹਾਇ। ਇਹਦੇ ਬਾਰੇ ਕਈ ਵਾਰ ਲੋਕਾਂ 'ਚ ਭੁਲੇਖਾ ਪੈ ਜਾਂਦਾ।
ਹਾਂਜੀ, ਪੈ ਜਾਂਦਾ। ਇਹ ਪੰਕਤੀ ਵਾਰ ਸ਼੍ਰੀ ਭਗੌਤੀ ਜੀ ਕੀ, ਜਿਹਨੂੰ ਚੰਡੀ ਦੀ ਵਾਰ ਵੀ ਕਹਿੰਦੇ ਨੇ, ਉਹਦੀ ਪਹਿਲੀ ਪੌੜੀ ਦਾ ਹਿੱਸਾ ਹੈ। ਪਰ ਭਗੌਤੀ ਇੱਥੇ ਕੋਈ ਦੇਵੀ ਨਹੀਂ ਹੈਗੀ। ਵਿਦਵਾਨ ਜਿਵੇਂ ਭਾਈ ਕਾਨ ਸਿੰਘ ਨਾਭਾ ਜੀ, ਉਹ ਸਾਫ਼ ਕਹਿੰਦੇ ਨੇ ਕਿ ਇਹ ਅਕਾਲ ਪੁਰਖ ਦੀ ਸ਼ਕਤੀ ਹੈ, ਸਰਵ ਸ਼ਕਤੀਮਾਨਤਾ।
ਜਾਂ ਫਿਰ ਤਲਵਾਰ, ਖੜਕ, ਉਸ ਸ਼ਕਤੀ ਦਾ ਨਿਸ਼ਾਨ।
ਯਾਨੀ ਰੱਬੀ ਸ਼ਕਤੀ ਦੀ ਸਹਾਇਤਾ ਮੰਗੀ ਜਾ ਰਹੀ ਹੈ।
ਬਿਲਕੁਲ। ਦੇਵੀ ਪੂਜਾ ਨਹੀਂ, ਰੱਬੀ ਸ਼ਕਤੀ ਅੱਗੇ ਅਰਜ਼ੋਈ ਹੈ।
ਚਲੋ, ਇਹ ਤਾਂ ਹੋਈ ਸ਼ੁਰੂਆਤ। ਇਸ ਤੋਂ ਬਾਅਦ ਅਰਦਾਸ ਸਾਨੂੰ ਪੂਰੇ ਸਿੱਖ ਇਤਿਹਾਸ ਚੋਂ ਲੰਘਾਉਂਦੀ ਹੈ, ਹੈ ਨਾ? 10 ਗੁਰੂ ਸਾਹਿਬਾਨ ਨੂੰ ਯਾਦ ਕਰਦੇ ਹਾਂ।
ਹਾਂਜੀ, ਇੱਕ ਇੱਕ ਕਰਕੇ। ਪਰ ਸਿਰਫ ਨਾਂ ਨਹੀਂ, ਉਹਨਾਂ ਦਾ ਮੁੱਖ ਕੰਮ, ਉਹਨਾਂ ਦੀ ਦੇਣ।
ਜਿਵੇਂ ਗੁਰੂ ਨਾਨਕ ਦੇਵ ਜੀ।
ਹਾਂ, ਜਿਨ੍ਹਾਂ ਨੇ ਨੀਂਹ ਰੱਖੀ, ਇੱਕ ਓੰਕਾਰ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਰਾਹ ਦੱਸਿਆ, ਲੰਗਰ, ਪੰਗਤ, ਸੰਗਤ ਸ਼ੁਰੂ ਕੀਤੀ।
ਫਿਰ ਗੁਰੂ ਅੰਗਦ ਦੇਵ ਜੀ, ਜਿਨ੍ਹਾਂ ਨੇ ਗੁਰਮੁਖੀ ਲਿਪੀ ਨੂੰ ਤਰਤੀਬ ਦਿੱਤੀ।
ਬਿਲਕੁਲ। ਤੇ ਗੁਰੂ ਅਮਰਦਾਸ ਜੀ, ਜਿਨ੍ਹਾਂ ਨੇ ਗੋਇੰਦਵਾਲ ਸਾਹਿਬ ਬਾਉਲੀ ਬਣਾਈ, ਪਹਿਲੇ ਪੰਗਤ ਪਾਛੇ ਸੰਗਤ ਦਾ ਪੱਕਾ ਨਿਯਮ ਬਣਾਇਆ।
ਫਿਰ ਗੁਰੂ ਰਾਮਦਾਸ ਜੀ, ਅੰਮ੍ਰਿਤਸਰ ਵਸਾਇਆ।
ਹਾਂ, ਗੁਰੂ ਕਾ ਚੱਕ। ਤੇ ਗੁਰੂ ਅਰਜਨ ਦੇਵ ਜੀ,
ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਨੇ ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ, ਹਰਮੰਦਰ ਸਾਹਿਬ ਬਣਵਾਇਆ ਤੇ ਸ਼ਹੀਦੀ ਦਿੱਤੀ।
ਹਾਂਜੀ, ਇਹ ਪਹਿਲੇ ਪੰਜ ਗੁਰੂ ਸਾਹਿਬਾਨ ਨੇ ਸਿੱਖੀ ਦੀ ਨੀਂਹ ਤੇ ਮੁੱਖ ਅਦਾਰੇ ਸਥਾਪਿਤ ਕੀਤੇ।
ਤੇ ਫਿਰ ਅਗਲੇ ਪੰਜ ਗੁਰੂ ਸਾਹਿਬਾਨ, ਉਹ ਵੀ ਬੜੇ ਅਹਿਮ ਨੇ।
ਬਹੁਤ। ਗੁਰੂ ਹਰਗੋਬਿੰਦ ਸਾਹਿਬ ਜੀ, ਮੀਰੀ ਤੇ ਪੀਰੀ ਦੀਆਂ ਤਲਵਾਰਾਂ, ਭਗਤੀ ਤੇ ਸ਼ਕਤੀ ਇਕੱਠੀ, ਅਕਾਲ ਤਖਤ ਸਾਹਿਬ ਦੀ ਸਿਰਜਣਾ। ਗੁਰੂ ਹਰਰਾਏ ਸਾਹਿਬ ਜੀ, ਸੰਤ ਸੁਭਾਅ ਦੇ, ਪਰ ਫੌਜ ਵੀ ਰੱਖੀ, ਕੀਰਤਪੁਰ ਸਾਹਿਬ 'ਚ ਦਵਾਖਾਨਾ ਚਲਾਇਆ, ਪਰ ਬਾਣੀ ਦੀ ਬੇਅਦਬੀ ਬਰਦਾਸ਼ਤ ਨਹੀਂ ਕੀਤੀ।
ਹਾਂ, ਰਾਮ ਰਾਏ ਵਾਲੀ ਘਟਨਾ।
ਹਾਂਜੀ। ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਬਾਲਾ ਪ੍ਰੀਤਮ, ਛੋਟੀ ਉਮਰ 'ਚ ਸੇਵਾ ਕਰਦਿਆਂ ਚਲੇ ਗਏ।
ਤੇ ਗੁਰੂ ਤੇਗ ਬਹਾਦਰ ਸਾਹਿਬ ਜੀ, ਹਿੰਦ ਦੀ ਚਾਦਰ, ਧਰਮ ਦੀ ਆਜ਼ਾਦੀ ਲਈ ਸ਼ਹੀਦੀ ਦਿੱਤੀ।
ਬਿਲਕੁਲ। ਤੇ ਅਖੀਰ 'ਚ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਸਰਬੰਸਦਾਨੀ, ਖਾਲਸਾ ਸਾਜਣ ਵਾਲੇ।
ਤਾਂ ਇਹ ਸਿਰਫ ਨਾਂ ਗਿਣਨਾ ਨਹੀਂ ਹੈ, ਇਹ ਪੂਰਾ ਸਫ਼ਰ ਹੈ ਸਿੱਖੀ ਦੇ ਵਿਕਾਸ ਦਾ, ਹੈ ਨਾ? ਸਿਧਾਂਤ, ਕਦਰਾਂ, ਕੀਮਤਾਂ, ਕੁਰਬਾਨੀ।
ਹਾਂਜੀ, ਇਹ ਯਾਦ ਸਾਨੂੰ ਜੜ੍ਹਾਂ ਨਾਲ ਜੋੜਦੀ ਹੈ, ਮੁੱਢ ਤੋਂ ਲੈ ਕੇ ਖਾਲਸੇ ਦੀ ਸਿਰਜਣਾ ਤੱਕ।
ਇਸ ਤੋਂ ਬਾਅਦ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ Guru Granth Sahib ਜੀ ਦਾ ਧਿਆਨ ਧਰਿਆ ਜਾਂਦਾ ਹੈ। ਇਹ ਬਹੁਤ ਜ਼ਰੂਰੀ ਗੱਲ ਹੈ।
ਬਹੁਤ ਜ਼ਰੂਰੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਦੇਹਧਾਰੀ ਗੁਰੂ ਦੀ ਪਰੰਪਰਾ ਖਤਮ ਕਰਕੇ ਗੁਰੂ ਗੱਦੀ ਹਮੇਸ਼ਾ ਲਈ ਸ਼ਬਦ ਗੁਰੂ ਨੂੰ ਦੇ ਦਿੱਤੀ।
ਇੱਥੇ ਇੱਕ ਗੱਲ ਸਰੋਤ ਨੇ ਦੱਸੀ ਸੀ, ਉਹ ਦੋਹਰੇ ਬਾਰੇ ਜੋ ਅਰਦਾਸ ਤੋਂ ਬਾਅਦ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ।
ਹਾਂ, ਉਹਦੀ ਇੱਕ ਤੁਕ ਹੈ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾ ਕੀ ਦੇਹ।
ਹਾਂਜੀ।
ਕੁਝ ਵਿਦਵਾਨ ਕਹਿੰਦੇ ਨੇ ਕਿ ਇਹ ਸ਼ਬਦ ਗੁਰੂ ਦੇ ਸਿਧਾਂਤ ਨਾਲ ਪੂਰੀ ਤਰ੍ਹਾਂ ਸ਼ਾਇਦ ਮੇਲ ਨਹੀਂ ਖਾਂਦੀ। ਮਤਲਬ ਗੁਰੂ ਦੀ ਦੇਹ ਤਾਂ Guru Granth Sahib ਨਹੀਂ ਨਾ।
ਅੱਛਾ।
ਉਹ ਭਾਈ ਪ੍ਰਹਲਾਦ ਸਿੰਘ ਦੇ ਰਹਿਤਨਾਮੇ ਦੀ ਤੁਕ ਗੁਰੂ ਖਾਲਸਾ ਮਾਨੀਏ ਪ੍ਰਗਟ ਗੁਰੂ ਕੀ ਦੇਹ ਨੂੰ ਕਈ ਵਾਰ ਜ਼ਿਆਦਾ ਸਹੀ ਮੰਨਦੇ ਨੇ। ਇਹ ਇੱਕ ਬਰੀਕ ਨੁਕਤਾ ਹੈ ਕਿ ਗੁਰੂ ਦਾ ਪ੍ਰਗਟ ਰੂਪ ਕੌਣ ਹੈ, ਸ਼ਬਦ ਜਾਂ ਖਾਲਸਾ।
ਸਮਝ ਗਈ। ਖੈਰ, ਅੱਗੇ ਅਰਦਾਸ ਵਿੱਚ ਪੰਜਾਂ ਪਿਆਰਿਆਂ ਨੂੰ ਯਾਦ ਕੀਤਾ ਜਾਂਦਾ ਹੈ।
ਹਾਂਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੁਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਉਹ 1699 ਦੀ ਵਿਸਾਖੀ, ਜਦੋਂ ਗੁਰੂ ਜੀ ਨੇ ਸੀਸ ਮੰਗੇ ਤੇ ਇਹਨਾਂ ਪੰਜਾਂ ਨੇ ਭੇਟ ਕੀਤੇ, ਖਾਲਸੇ ਦੀ ਨੀਂਹ।
ਤੇ ਫਿਰ ਚਾਰ ਸਾਹਿਬਜ਼ਾਦੇ।
ਹਾਏ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਉਹਨਾਂ ਦੀ ਸ਼ਹਾਦਤ ਛੋਟੀ ਉਮਰ 'ਚ, ਉਹ ਦਲੇਰੀ, ਉਹ ਸਿਦਕ ਕਮਾਲ ਹੈ।
ਬਿਲਕੁਲ। ਤੇ 40 ਮੁਕਤੇ, ਉਹ ਕਹਾਣੀ ਵੀ ਬੜੀ ਖਾਸ ਹੈ।
ਬਹੁਤ ਖਾਸ। ਗਲਤੀ ਕਰਨਾ, ਫਿਰ ਪਛਤਾਉਣਾ ਤੇ ਫਿਰ ਕੁਰਬਾਨੀ ਦੇ ਕੇ ਉਸ ਗਲਤੀ ਨੂੰ ਧੋਣਾ। ਬੇਦਾਵਾ ਦੇ ਕੇ ਗਏ, ਪਰ ਮਾਈ ਭਾਗੋ ਨੇ ਵਾਪਸ ਲਿਆਂਦਾ। ਤੇ ਖਿਦਰਾਣੇ ਦੀ ਟਾਪ ਤੇ ਸ਼ਹੀਦ ਹੋਏ। ਗੁਰੂ ਜੀ ਨੇ ਬੇਦਾਵਾ ਪਾੜ ਕੇ ਮੁਕਤੀ ਦਿੱਤੀ। ਇਹ ਵਫਾਦਾਰੀ ਤੇ ਪਛਤਾਵਾ ਦੀ ਵੱਡੀ ਮਿਸਾਲ ਹੈ।
ਤਾਂ ਇਹ ਸਾਰਾ ਇਤਿਹਾਸਕ ਹਿੱਸਾ ਸਾਨੂੰ ਉਹਨਾਂ ਨੀਂਹ ਪੱਥਰਾਂ ਨਾਲ ਜੋੜਦਾ ਜਿਨ੍ਹਾਂ ਤੇ ਕੌਮ ਖੜੀ ਹੈ।
ਹਾਂਜੀ, ਗੁਰੂ, ਪੰਜ ਪਿਆਰੇ, ਸਾਹਿਬਜ਼ਾਦੇ, ਮੁਕਤੇ, ਇਹ ਸਭ Khalsa Panth ਦੇ ਆਦਰਸ਼ ਨੇ, ਸੰਘਰਸ਼ ਨੇ।
ਇਸ ਇਤਿਹਾਸ ਤੋਂ ਬਾਅਦ ਅਰਦਾਸ ਉਹਨਾਂ ਗੁਣਾਂ ਤੇ ਆਉਂਦੀ ਹੈ ਜਿਹੜੇ ਸਿੱਖ ਨੇ ਧਾਰਨ ਕਰਨੇ ਨੇ। ਹੱਠੀਆਂ, ਜਪੀਆਂ, ਤਪੀਆਂ ਦਾ ਜ਼ਿਕਰ ਹੈ।
ਹਾਂ, ਹੱਠੀ ਮਤਲਬ ਜੋ ਧਰਮ ਤੇ ਪੱਕੇ ਰਹਿਣ, ਅਡੋਲ, ਜਪੀ ਜੋ ਨਾਮ ਜਪਣ, ਸਿਮਰਨ ਕਰਨ, ਤੇ ਤਪੀ ਜੋ ਸੇਵਾ ਕਰਨ, ਘਾਲਣਾ ਘਾਲਣ।
ਇਹ ਉਹ ਵਾਲੇ ਤਪ ਨਹੀਂ ਜਿਹੜੇ ਸਰੀਰ ਨੂੰ ਕਸ਼ਟ ਦੇਣ ਵਾਲੇ ਹੁੰਦੇ ਨੇ।
ਨਹੀਂ ਨਹੀਂ, ਇਹ ਗੁਰਮਤ ਵਾਲੇ ਗੁਣ ਨੇ। ਫਿਰ ਆਉਂਦੇ ਨੇ ਸਿੱਖੀ ਦੇ ਥੰਬ।
ਜਿਵੇਂ ਜਿਨ੍ਹਾਂ ਨਾਮ ਜਪਿਆ।
ਹਾਂ, ਵੰਡ ਛਕਿਆ, ਸਾਂਝੀਵਾਲਤਾ, ਦਸਵੰਦ। ਉਹ ਚਾਰ ਸਿੰਘਾਂ ਵਾਲੀ ਕਹਾਣੀ ਵੀ ਹੈ ਨਾ, ਦੋ ਰੋਟੀਆਂ ਵੰਡ ਕੇ ਛਕੀਆਂ।
ਹਾਂਜੀ, ਸੁਣੀ ਹੈ। ਫਿਰ ਦੇਗ ਚਲਾਈ।
ਲੰਡਰ, ਬਰਾਬਰੀ, ਸੇਵਾ, ਤੇਗ ਵਾਹੀ, ਤਲਵਾਰ ਚਲਾਈ, ਪਰ ਕਾਹਦੇ ਲਈ?
ਨਿਆਂ ਲਈ, ਮਜ਼ਲੂਮ ਦੀ ਰੱਖਿਆ ਲਈ।
ਬਿਲਕੁਲ, ਸੰਤ ਸਿਪਾਹੀ ਵਾਲਾ ਸੰਕਲਪ। ਤੇ ਇੱਕ ਹੋਰ, ਦੇਖ ਕੇ ਅਣਡਿੱਠ ਕੀਤਾ।
ਇਹ ਬੜਾ ਡੂੰਘਾ ਹੈ।
ਇਹਦਾ ਕੀ ਮਤਲਬ ਹੈ?
ਮਾਫੀ।
ਹਾਂਜੀ, ਮਾਫੀ, ਸਹਿਣਸ਼ੀਲਤਾ, ਦੂਜੇ ਦੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰਨਾ। ਵੱਡੇ ਦਿਲ ਵਾਲੀ ਗੱਲ।
ਇਹਨਾਂ ਸਿਧਾਂਤਾਂ ਤੇ ਚੱਲ ਕੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਯਾਦ ਕਰਦੇ ਆਂ ਫਿਰ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸ਼ਰਧਾਂਜਲੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਫਿਰ ਕੁਝ ਖਾਸ ਸ਼ਹੀਦੀਆਂ ਦਾ ਜ਼ਿਕਰ।
ਜਿਵੇਂ ਬੰਦ ਬੰਦ ਕਟਾਏ।
ਖੋਪਰੀਆਂ ਲੁਹਾਈਆਂ।
ਭਾਈ ਤਾਰੂ ਸਿੰਘ ਜੀ।
ਚਰਖੀਆਂ ਤੇ ਚੜ੍ਹੇ। ਭਾਈ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ ਆਰਿਆਂ ਨਾਲ ਚਿਰਾਏ ਗਏ। ਭਾਈ ਮੱਤੀ ਦਾਸ ਜੀ।
ਸੁਣ ਕੇ ਵੀ ਕੰਬਣੀ ਛਿੜ ਜਾਂਦੀ ਹੈ।
ਹੈ ਤਾਂ ਭਿਆਨਕ, ਪਰ ਇਹ ਯਾਦਾਂ ਸਾਨੂੰ ਦੱਸਦੀਆਂ ਨੇ ਕਿ ਸਿਦਕ ਕਿੰਨਾ ਪੱਕਾ ਸੀ। ਇਹ ਡਰਾਉਣ ਲਈ ਨਹੀਂ, ਹੌਸਲਾ ਦੇਣ ਲਈ ਨੇ।
ਕਿ ਧਰਮ ਨਹੀਂ ਹਾਰਿਆ।
ਬਿਲਕੁਲ। ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ। ਗੁਰਦੁਆਰਿਆਂ ਦੀ ਸੇਵਾ ਲਈ ਜਿਨ੍ਹਾਂ ਨੇ ਜਾਨਾਂ ਵਾਰੀਆਂ, ਉਹਨਾਂ ਨੂੰ ਵੀ ਯਾਦ ਕਰਦੇ ਹਾਂ।
ਤੇ ਫਿਰ ਪੰਜ ਤਖਤਾਂ ਦਾ ਧਿਆਨ ਵੀ ਧਰਿਆ ਜਾਂਦਾ ਹੈ।
ਹਾਂਜੀ, ਸ਼੍ਰੀ ਅਕਾਲ ਤਖਤ ਸਾਹਿਬ, ਤਖਤ ਸ਼੍ਰੀ ਪਟਨਾ ਸਾਹਿਬ, ਕੇਸਗੜ੍ਹ ਸਾਹਿਬ, ਹਜ਼ੂਰ ਸਾਹਿਬ, ਦਮਦਮਾ ਸਾਹਿਬ, ਇਹ ਕੌਮ ਦੇ ਕੇਂਦਰ ਨੇ।
ਇੱਥੋਂ ਤੱਕ ਤਾਂ ਇਤਿਹਾਸ, ਸਿਧਾਂਤ, ਕੁਰਬਾਨੀਆਂ ਦੀ ਗੱਲ ਹੋ ਗਈ। ਹੁਣ ਅਰਦਾਸ ਵਰਤਮਾਨ ਤੇ ਭਵਿੱਖ ਵੱਲ ਮੁੜਦੀ ਹੈ, ਹੈ ਨਾ?
ਹਾਂਜੀ, ਹੁਣ ਸਮੂਹਿਕ ਬੇਨਤੀ ਸ਼ੁਰੂ ਹੁੰਦੀ ਹੈ।
ਪ੍ਰਿਥਮੇ Sarbat Khalsa ਜੀ ਕੀ ਅਰਦਾਸ ਹੈ ਜੀ। ਇੱਥੇ ਮੈਂ ਖਤਮ, ਅਸੀਂ ਸ਼ੁਰੂ, ਨਿਜ ਤੋਂ ਪੰਥ ਵੱਲ।
ਤੇ ਇਸ ਸਾਂਝੀ ਅਰਦਾਸ 'ਚ ਕੀ ਮੰਗਦੇ ਆ?
ਮੁੱਖ ਤੌਰ ਤੇ ਵਾਹਿਗੁਰੂ ਦਾ ਨਾਮ ਚਿੱਤ ਆਵੇ, ਸਾਰਿਆਂ ਦਾ ਭਲਾ ਹੋਵੇ, ਜਿੱਥੇ ਜਿੱਥੇ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇ ਤੇਗ ਦੀ ਫਤਿਹ, ਪੰਥ ਦੀ ਜਿੱਤ ਹੋਵੇ। ਤੇ ਫਿਰ ਉਹ ਖਾਸ ਦਾਨ ਮੰਗੇ ਜਾਂਦੇ ਨੇ।
ਹਾਂ, ਉਹ ਕਿਹੜੇ-ਕਿਹੜੇ ਨੇ?
ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ ਯਾਨੀ ਸੂਝ-ਬੂਝ, ਵਿਸਾਹ ਦਾਨ, ਭਰੋਸਾ ਤੇ ਸਭ ਤੋਂ ਉੱਤੇ ਨਾਮ ਦਾਨ।
ਇਹ ਭੌਤਿਕ ਚੀਜ਼ਾਂ ਨਹੀਂ, ਗੁਣਾਂ ਦੀ ਮੰਗ ਹੈ।
ਬਿਲਕੁਲ, ਆਤਮਿਕ ਗੁਣਾਂ ਦੀ, ਗੁਰੂ ਨਾਲ ਜੁੜੇ ਰਹਿਣ ਦੀ ਤਾਂਘ।
ਨਾਲ ਹੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਦੀ ਇੱਛਾ, ਸਿੱਖ ਸੰਸਥਾਵਾਂ ਦੀ ਚੜ੍ਹਦੀ ਕਲਾ, ਧਰਮ ਦਾ ਜੈਕਾਰਾ ਤੇ ਉਹ ਵਾਲੀ ਅਰਜ਼ੋਈ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ।
ਹਾਂ, ਮੱਤ ਉੱਚੀ, ਮੱਤ ਦਾ ਰਾਖਾ ਆਪ ਵਾਹਿਗੁਰੂ। ਕਿੰਨਾ ਸੋਹਣਾ ਸੁਮੇਲ ਹੈ, ਨਿਮਰਤਾ ਤੇ ਉੱਚੀ ਸੋਚ।
ਤੇ ਉਹ ਵਿਛੜੇ ਗੁਰਧਾਮਾਂ ਵਾਲੀ ਬੇਨਤੀ ਵੀ ਬੜੀ ਭਾਵੁਕ ਹੈ।
ਹਾਂਜੀ, ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਜੋ ਪਾਕਿਸਤਾਨ 'ਚ ਰਹਿ ਗਏ, ਉਹਨਾਂ ਦੇ ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦੀ ਅਰਦਾਸ। ਇਹ ਪੰਥ ਦੇ ਦਿਲ ਦਾ ਦਰਦ ਹੈ। ਤੇ ਫਿਰ ਅਖੀਰ 'ਚ ਰੱਬ ਨੂੰ ਯਾਦ ਕਰਨਾ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ।
ਤੇ ਫਿਰ ਅੰਤ ਵਿੱਚ?
ਅੰਤ ਵਿੱਚ ਸਾਰਾ ਨਿਚੋੜ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਇਹ ਦੋ ਲਾਈਨਾਂ ਸਾਰੀ ਅਰਦਾਸ ਦਾ ਸਾਰ ਨੇ, ਹੈ ਨਾ?
ਬਿਲਕੁਲ। ਚੜ੍ਹਦੀ ਕਲਾ, ਹਮੇਸ਼ਾ ਆਸਵੰਦ ਰਹਿਣਾ, ਪਰ ਸਿਰਫ ਆਪਣੇ ਲਈ ਨਹੀਂ, ਤੇਰੇ ਭਾਣੇ ਸਰਬੱਤ ਦਾ ਭਲਾ, ਸਾਰੀ ਦੁਨੀਆ, ਸਾਰੀ ਕਾਇਨਾਤ ਦਾ ਭਲਾ ਮੰਗਣਾ। ਇਹ ਸਿੱਖੀ ਦੀ ਵਿਸ਼ਾਲਤਾ ਹੈ, ਸਾਂਝੀਵਾਲਤਾ, ਦਇਆ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਇਹੀ ਨਿਕਲਦਾ ਕਿ ਅਰਦਾਸ ਸਿਰਫ ਕੁਝ ਮੰਗਣ ਦੀ ਰਸਮ ਨਹੀਂ।
ਨਹੀਂ ਜੀ, ਬਿਲਕੁਲ ਨਹੀਂ।
ਇਹ ਤਾਂ ਇਤਿਹਾਸ ਦਾ ਪਾਠ ਹੈ, ਸਿਧਾਂਤਾਂ ਦਾ ਦੁਹਰਾਓ ਹੈ, ਕੁਰਬਾਨੀਆਂ ਤੋਂ ਤਾਕਤ ਲੈਣਾ ਹੈ ਤੇ ਸਾਰਿਆਂ ਦੇ ਭਲੇ ਦੀ ਪੁਕਾਰ ਹੈ, ਇੱਕ ਜੀਵੰਤ ਚੀਜ਼।
ਬਿਲਕੁਲ ਸਹੀ ਕਿਹਾ। ਤੇ ਸਾਨੂੰ ਸੋਚਣ ਤੇ ਲਾਉਂਦੀ ਹੈ ਕਿ ਅਰਦਾਸ, ਜਿਸ ਵਿੱਚ ਸਦੀਆਂ ਦਾ ਇਤਿਹਾਸ, ਪੂਰੀ ਕੌਮ ਦੀਆਂ ਭਾਵਨਾਵਾਂ ਨੇ, ਅੱਜ ਸਾਡੇ ਲਈ ਕੀ ਮਾਇਨੇ ਰੱਖਦੀ ਹੈ?
ਹਾਂ, ਇਹ ਸਵਾਲ ਤਾਂ ਬਣਦਾ ਹੈ।
ਕੀ ਇਹ ਸਿਰਫ ਇੱਕ ਰੀਤ ਹੈ ਜਾਂ ਅੱਜ ਦੀਆਂ ਮੁਸ਼ਕਲਾਂ 'ਚ ਸਾਨੂੰ ਕੋਈ ਰਾਹ ਦਿਖਾਉਂਦੀ ਹੈ? ਜਾਂ ਜਿਵੇਂ ਡਾਕਟਰ ਬਲਕਾਰ ਸਿੰਘ ਵੱਲ ਇਸ਼ਾਰਾ ਸੀ, ਕੀ ਇਹ ਸਾਨੂੰ ਸਿੱਖੀ ਨੂੰ ਬਾਣੀ ਤੇ ਇਤਿਹਾਸ ਦੋਵਾਂ ਨੂੰ ਬਰਾਬਰ ਸਮਝਣ 'ਚ ਮਦਦ ਕਰਦੀ ਹੈ? ਕਈ ਵਾਰੀ ਇਹਨਾਂ 'ਚ ਫਰਕ ਆਗਦਾ ਹੈ ਨਾ।
ਬਿਲਕੁਲ। ਇਹ ਸਵਾਲ ਨੇ ਜਿਹੜੇ ਸੋਚਣ ਵਾਲੇ ਨੇ।
ਹਾਂਜੀ, ਇਹਨਾਂ ਤੇ ਵਿਚਾਰ ਕਰਨਾ ਬਣਦਾ ਹੈ।
ਇਸ ਡੂੰਘੀ ਵਿਚਾਰ ਚਰਚਾ ਵਿੱਚ ਸਾਡੇ ਨਾਲ ਸਫ਼ਰ ਕਰਨ ਲਈ ਸਭ ਦਾ ਬਹੁਤ-ਬਹੁਤ ਧੰਨਵਾਦ।
ਧੰਨਵਾਦ ਜੀ।
ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਦੀ ਗਹਿਰਾਈ ਨਾਲ। ਰੱਬ ਰਾਖਾ।